ਇੱਥੇ ਘੱਟੋ ਘੱਟ ਪਝੱਤਰ ਪਾਰਟੀਆਂ ਬੀਸੀ ਕੰਪਲੈਕਸ ਵਿੱਚ ਕੰਮ ਕਰਦੀਆਂ ਨੇ ਤੇ ਜਿਹੜਾ ਚੌਵੀ ਪੱਚੀ ਦਾ ਨਵਾਂ ਸੀਜ਼ਨ ਚੱਲਿਆ, ਏਐਮ ਸਾਹਿਬ ਕਹਿੰਦੇ ਵੀ ਮਾਲ ਦੀ ਡੰਪਿੰਗ ਸਹੀ ਨਹੀਂ ਹੁੰਦੀ ਹੈਗੀ। ਸਾਨੂੰ ਪੁੱਛ ਕੇ ਉਹਨਾਂ ਨੇ ਲਿਸਟ ਬਣਾ ਲਈ ਵੀ ਇੱਕ ਦਿਨ ਆਪਾਂ ਚਾਲੀ ਪਾਰਟੀਆਂ ਕਰਦੇ ਨੇ। ਪਹਿਲਾਂ ਟੋਟਲ ਇਕਾਹਠ ਪਾਰਟੀਆਂ ਤੇ ਆ, ਇੱਕੀ ਪਾਰਟੀਆਂ ਕਰਕੇ ਉੱਨੀ ਪਾਰਟੀਆਂ ਆਪਾਂ ਦੂਜੀ ਲਿਸਟ ਤੋਂ ਚੱਕ ਲਿਆ ਕਰਾਂਗੇ। ਅਸੀਂ ਕਿਹਾ ਚਲੋ ਵੀ ਠੀਕ ਆ, ਵੀ ਤੁਸੀਂ ਆਪਣਾ ਡੇਲੀ ਚਾਲੀ ਦੇ ਚਾਲੀ ਪਾਰਟੀਆਂ ਮਾਲ ਡੰਪ ਹੋ ਜਾਇਆ ਕਰਨਗੇ, ਜਿੰਨੇ ਟੀਏ ਨੇ ਇੱਕ ਟੀਏ ਦੀ ਕਪੈਸਿਟੀ ਆ। ਉਦੋਂ ਬਾਅਦ ਚਲੋ ਕਿਸੇ ਮਿਲਰ ਕੋਲ ਟਰੱਕ ਨਹੀਂ ਹੈਗਾ ਤਾਂ ਉਹਦੇ ਕਰਕੇ ਉਹਦਾ ਇੱਕ ਚੱਕਰ ਲੱਗਦਾ ਜਿੱਦੇ ਉਹਦੀ ਵਾਰੀ ਹੁੰਦੀ ਹੈ। ਕੁਝ ਮਿਲਰ ਅੱਜ ਜਿਨ੍ਹਾਂ ਦੀ ਵਾਰੀ ਨਹੀਂ ਹੈਗੀ ਉਹ ਟਰੱਕ ਲਿਆਏ ਤੇ ਏਐਮ ਸਾਹਿਬ ਨੇ ਕੰਡੇ ਤੇ ਕਹਿ ਕੇ ਉਹਨਾਂ ਦੀ ਗੱਡੀ ਕੰਡੇ ਰੋਕਤੀ, ਜਦੋਂ ਕਿ ਉਹਨਾਂ ਦੀ ਹਫ਼ਤੇ 'ਚ ਐ ਮੰਨੋ ਵੀ ਇੱਕ ਗੱਡੀ ਵੀ ਨਹੀਂ ਲੱਗਣੀ ਹੈਗੀ। ਜਦੋਂ ਏਐਮ ਸਾਹਿਬ ਨਾਲ ਗੱਲ ਕੀਤੀ, ਇਹਨਾਂ ਦਾ ਵਿਹਾਰ ਕੋਈ ਵਧੀਆ ਨਹੀਂ ਹੈਗਾ। ਪਹਿਲੀ ਗੱਲ ਤਾਂ ਜਿਹੜਾ ਐਫ ਸੀ ਆਈ ਦਾ ਟਾਈਮ ਆ ਉਹ ਦਸ ਵਜੇ ਦਾ, ਇਹ ਗਿਆਰਾਂ ਬਾਰਾਂ ਵਜੇ ਤੱਕ ਕੋਈ ਆਉਂਦਾ ਹੀ ਨਹੀਂ ਹੈਗਾ। ਕੰਡਾ ਸਾਢੇ ਦਸ ਵਜੇ, ਸਵਾ ਦਸ ਵਜੇ ਚਲਾਉਂਦੇ ਨੇ, ਤਿੰਨ ਵਜੇ ਬੰਦ ਕਰ ਦਿੰਦੇ ਨੇ। ਤੁਸੀਂ ਹਾਲ ਦੇਖ ਲਓ ਪੂਰੇ ਬੀਸੀ ਕੰਪਲੈਕਸ ਦਾ, ਘੱਟੋ ਘੱਟ ਡੇਢ ਤੋਂ ਪੌਣੇ ਦੋ ਸੌ ਗੱਡੀ ਖੜੀ ਆ, ਰਾਤ ਨੂੰ ਨੌ ਨੌ ਵਜੇ ਦਾ ਕੰਡਾ ਕਰਦੇ ਨੇ। ਇਹਨਾਂ ਨੇ ਪਿਛਲੇ ਸਾਲ ਜੋ ਬਾਈ ਤੇਈ ਦਾ ਸੀਜ਼ਨ ਲੰਘ ਗਿਆ, ਉਹ ਸਟਾਫ ਹੁਣ ਵੀ ਹੈ, ਤੇਈ ਚੌਵੀ ਦਾ ਸੀਜ਼ਨ ਲੰਘ ਗਿਆ, ਸਟਾਫ ਹੈਗਾ ਏ ਜੀ ਵਨ ਤੇ ਏ ਜੀ ਟੂ। ਉਹਨਾਂ ਨੇ ਅੰਦਰੋਂ ਸੱਤ ਛੇ ਸੱਤ ਗੱਡੀਆਂ ਚੌਲਾਂ ਦੀਆਂ ਕੱਢ ਕੇ ਸਾਡਾ ਕੰਮ ਖਤਮ ਹੋ ਗਿਆ, ਚਲੇ ਗਏ। ਉਦੋਂ ਬਾਅਦ ਜਦੋਂ ਬਾਹਰਲੀਆਂ ਪਾਰਟੀਆਂ ਦਾ ਕੰਮ ਇੱਥੇ ਜਗ੍ਹਾ ਹੈਗੀ ਸੀ, ਬਾਹਰਲੀਆਂ ਪਾਰਟੀਆਂ ਮਾਲ ਲਾਇਆ, ਬਾਹਰੋਂ ਗੱਡੀਆਂ ਕੱਢ ਕੇ ਉਹਨਾਂ ਦੇ ਸਟੈਪਲਰ ਪਾੜ ਕੇ ਇਹਨਾਂ ਨੇ ਗੱਡੀਆਂ ਦੁਬਾਰੇ ਉਹਨਾਂ ਨੂੰ ਵੇਚ ਕੇ ਸੱਤਰ ਲੱਖ ਰੁਪਏ ਚੌਲਾਂ ਤੋਂ ਲਵਾਏ। ਅਸੀਂ ਇਹ ਡੀਐਮ ਸਾਹਿਬ ਨੂੰ ਵੀ ਇਹ ਗੱਲ ਆਖੀ ਵੀ ਇੱਥੇ ਚੋਰੀ ਹੋ ਰਹੀ ਹੈ ਜੀ, ਮਾਲ ਘਟੀ ਜਾਂਦਾ। ਅਸੀਂ ਕਹਿੰਦੇ ਆ ਬੀਸੀ ਕੰਪਲੈਕਸ ਆ, ਇੰਨੀ ਕਪੈਸਿਟੀ ਹੈ ਇਹਦੀ, ਪੂਰੇ ਜ਼ਿਲ੍ਹੇ ਦੇ ਵੱਧ ਕਪੈਸਿਟੀ ਹੈ ਸੰਗਰੂਰ ਜ਼ਿਲ੍ਹੇ ਦੇ ਉੱਤੇ। ਅਸੀਂ ਕਹਿੰਦੇ ਚੈੱਕ ਕਰਾਇਆ ਜਾਵੇ, ਜਿਹੜੀਆਂ ਬੋਰੀਆਂ ਨੇ ਹੁਣ ਵੀ ਉਹ ਪੰਤਾਲੀ ਪੰਤਾਲੀ ਕਿਲੋ ਦੀਆਂ ਨੇ, ਇਨਕੁਆਰੀ ਕਰਾ ਕੇ ਚੈਕਿੰਗ ਕੀਤੀ ਜਾਵੇ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਜੀ ਇਹ ਜੀ ਇਹੀ ਕੁਝ ਚੱਲਦਾ ਰਹੀ, ਗੇਟ ਤੇ ਬੈਠਾਂਗੇ, ਬੰਦ ਕਰਾਂਗੇ, ਅਸੀਂ ਕੋਈ ਕੰਮ ਨਹੀਂ ਕਰਾਂਗੇ ਰਾਈਸ ਮਿਲ ਮਾਲਕ।
ਜੇ ਇਹ ਇਹਨਾਂ ਦਾ ਇਹੀ ਰਵੱਈਆ ਰਿਹਾ ਤਾਂ ਅਸੀਂ ਕੰਮ ਬੰਦ ਕਰਾਂਗੇ। ਉਹਦੇ ਵਿੱਚ ਪੰਜਾਬ ਸਰਕਾਰ ਦਾ ਇੰਟਰਸਟ ਦਾ ਬਹੁਤ ਜ਼ਿਆਦਾ ਲਾਸ ਪੈਣਾ ਹੈ। ਇਸ ਕਰਕੇ ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਇਹਦੀ ਸੀਬੀਆਈ ਜਾਂਚ ਕਰਾ ਕੇ, ਵਿਜੀਲੈਂਸ ਜਾਂਚ ਕਰਾ ਕੇ ਜਿਹੜਾ ਗਲਤ ਕੰਮ ਕੀਤਾ ਹੋਇਆ ਉਹਦੀ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਕੰਮ ਬੰਦ ਕਰੋਗੇ?
ਕੰਮ ਬੰਦ ਕਰਾਂਗੇ ਜੀ, ਹੜਤਾਲ ਕਰਾਂਗੇ, ਗੇਟ ਤੇ ਅਸੀਂ ਧਰਨਾ ਲਾਵਾਂਗੇ।
Rice mill association Dhuri.